ਹਾਂਜੀ ਬਾਬਾ ਜੀ ਅੱਜ ਤੁਹਾਨੂੰ ਡੇਰੇ ਦੀ ਜੁਮੇ ਵਾਲੀ ਦਿੱਤੀ ਗਈ ਆ ਬਾਬਾ ਜੀ ਉਸ ਸੰਬੰਧ ਵਿੱਚ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਜੋ ਅੱਜ ਸਾਸ ਨੂੰ ਡੋਨਲਡ ਸੰਤਲੋ ਸੰਜੀਤ ਭਾਈ ਨੂੰ ਦੱਸਣ ਜੀ ਹਣ ਦੋ ਪੱਗਾਂ ਸੰਗਤ ਵਰਤੀ ਜੈਹਨ ਨਹੀਂ ਜੀ ਹਨ ਜੋ ਹੀ ਰਲ ਮਿਲ ਕੇ ਸੰਗਤ ਦੇ ਸੰਯੋਗ ਨਾਲ ਸੰਗਤ ਦਾ ਸਭ ਤੋਂ ਵੱਡਾ ਸੰਯੋਗ ਹੁੰਦਾ ਹੈ ਕਿਉਂ ਸੰਗਤ ਦੇ ਗੁਰੂ ਵੀਰ ਜੀ ਦਾ ਤਾਂ ਸੰਗਤ 21 ਵਿਸੇ ਹੁੰਦੀ ਹੈ। ਇਹਨਾਂ ਦਾ ਮਹਤਮ ਜਾਜ਼ਮਦਰ ਗੁਰੂ ਨਾਲ ਜੋ ਸੰਗਤ 21 ਵਿਸੇ ਤੇ ਸ਼ਾਂਤ ਜੀ ਨਾਲ ਹੋਰ ਸੇਵਾਦਾਰ ਵੀ ਉਸ ਨੂੰ ਰਿਹਾ। ਇਸ ਤਰ੍ਹਾਂ ਹੀ ਜੋ ਅੱਜ ਸੰਤ ਜੀ ਨਾਲ ਸੰਤਾਨ ਦਾ ਡੀਜੀ ਸਿੰਘ ਸਾਰੇ ਮਾਪੇ ਆ ਕੇ ਸੰਗਤਾਂ ਬੋੜੀ ਬੋੜੀ ਗੁਰੂ ਆਈਆਂ ਕੈਨੇਡਾ ਅਮਰੀਕਾ ਜਰਮਨ ਤੋਂ ਗੁਰੂ ਸਾਹਿਬ ਨੂੰ ਪਾਣੇ ਹੁੰਦੇ। ਪੋਰਸਾਂ ਜੀ ਇਸੇ ਨੂੰ ਸਰਵਰ ਫਾਈਬਰ ਸੰਜੀਤ ਕੰਗਿਆਨ ਤੋਂ ਉੱਥੇ ਜਿਹੜਾ ਡੇਰਾ ਹੈ ਸમિતਰ ਸਿੰਘ ਜੀ ਤੇ ਪਰ ਉਹ ਆਈਓ ਵਿੱਚ ਡੇਰਾ ਹੈ ਇਤਨਾ ਸਾਰਿਆਂ ਸੰਗਤਾਂ ਨੇ ਰਲ ਕੇ ਜੋ ਅੰਤਮ ਅਰਦਾਸ ਚ ਸੰਗਤਾਂ ਸਾਂਝ ਨੂੰ ਇਹ ਹੀ ਤੇ ਨਾਲ ਦੀ ਅਰਦਾਸ ਕੀਤੀ ਗਈ ਹੈ ਸੰਧ ਪਵਨ ਜੀ ਨੂੰ ਨੌਲੇ ਜਰਨਾ ਚਨਵਾਦ ਨੂੰ ਪੂਰਨ ਤਨੀ ਲਾਇਆ ਸੰਸਹਾਇਤ ਹੋਇਆ ਜੈ ਜੈ ਸੰਸਤੇ ਜੀ ਆਰ ਕੱਦ ਪ੍ਰਤਿਰੋਹ ਹਰ ਮਿਸ ਹਰ ਕੋ ਨੂੰ ਜੀ ਕਿ ਤਰ੍ਹਾਂ ਹੀ ਜੋ ਸਾਰੇ ਇੰਟਰਨਲ ਸੂਬਾ ਦੇ ਸੰਗਤਾਰੇ ਇਲਾਕੇ ਨੇ ਸਹਿਯੋਗ ਦੇ ਕੇ ਇਹਦੇ ਦਾ ਨਾਂ ਦੇ ਸਰਕਾਰ ਦੇ ਪੈਸੇ ਵੀ ਸਾਰੀ ਸਮੂਦਾ ਸਫਲ ਕਰਨੇ ਆ ਸਾਰੇ ਸੰਗਤਾਂ ਇਲਾਕੇ ਨੇ ਮਾਈਕਰੋ ਦੀ ਤਰ੍ਹਾਂ ਨਹੀਂ ਬਜੀ ਪ੍ਰੋਗਰਾਮ ਹੋਣਾ ਬਸ ਇਹਨਾਂ ਦੇ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਲੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਰਦਾਸ ਅਮਰਜੀਤ ਸਿੰਘ ਕੋਹਲੀ ਜਿਸ ਦਾ ਮਾਪੁਰਸ਼ ਨਾਲ ਬਹੁਤ ਪਿਆਰ ਸੀ ਸੰਤ ਰੋਸ਼ਨ ਸਿੰਘ ਜੀ ਮਸਕੀਨ ਜੋ ਕੀਰਤਨ ਦੇ ਵੀ ਮਸਕੀਨ ਸਨ ਜਿਨ੍ਹਾਂ ਦੀ ਅੱਜ ਅੰਤਮ ਅਰਦਾਸ ਦਾ ਇਸ ਸਮਾਗਮ ਪਿੰਡ ਮਕਸੂਦਪੁਰ ਵਿਖੇ ਰੱਖਿਆ ਗਿਆ ਹੈ ਔਰ ਤੁਸੀਂ ਦੇਖਿਆ ਹੈ ਸ਼ਰਧਾ ਭਾਵਨਾ ਨਾਲ ਸੰਗਤਾਂ ਦੂਰੋਂ ਨੇੜੇੋਂ ਆਈਆਂ ਹਨ ਦੇਸ਼ਾਂ ਵਿਦੇਸ਼ਾਂ ਤੋਂ ਪੁੱਛਿਆ ਹਨ ਇਹ ਮਾਪੂਸ਼ਾਂ ਦਾ ਪਿਆਰ ਉਹਨਾਂ ਦਾ ਰਸ ਪਿੰਨਾ ਕੀਰਤਨ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜ ਰਿਹਾ ਹੈ ਮੈਂ ਵਿਸ਼ੇਸ਼ ਤੌਰ ਤੇ ਦੱਸਣਾ ਚਾਹਾਂਗਾ ਸੰਤ ਰੋਸ਼ਨ ਸਿੰਘ ਜੀ ਮਸਕੀਨ ਜੋ ਪਹਿਲੇ ਗੱਦੀ ਨਿਸ਼ੀਨ ਤੇਰਾ ਪਾਪਾ ਕਰਮ ਸਿੰਘ ਜੀ ਹੋਤੀ ਮਰਦਾਨ ਦੇ ਸਨ ਔਰ ਜਿਨ੍ਹਾਂ ਨੇ ਸੰਤਾਂ ਵਿੱਚ ਬਹੁਤ ਪਿਆਰ ਵੜਿਆ ਨਾਮ ਬਾਣੀ ਨਾਲ ਜੁੜਿਆ ਵਿਸ਼ੇਸ਼ ਤੌਰ ਤੇ ਦਾਸ ਨੂੰ ਉਹਨਾਂ ਨੇ ਕੀਰਤਨ ਦੀ ਦਾਤ ਬਖਸ਼ੀ ਦਾਸ ਨੂੰ ਕੀਰਤਨ ਦੀ ਦਾਤ ਬਖਸ਼ੀ ਔਰ ਮੈਂ ਉਹਨਾਂ ਕੋਲ ਬਹੁਤ ਕੁਝ ਸਿੱਖਿਆਵਾਂ ਲਿੱਤੀਆਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਮਾਪੂਸ਼ਣ ਜੀਵਨ ਤੋਂ ਸੰਤ ਰੋਸ਼ਨ ਸਿੰਘ ਜੀ ਮਸਕੀਨ ਇੱਕ ਐਸੇ ਮਸਕੀਨ ਸਨ ਜਿਨ੍ਹਾਂ ਨੇ ਪਿਆਰ ਵੰਡਿਆ ਸਮਾਜ ਦੇ ਵਿੱਚ ਉਹਨਾਂ ਦੇ ਜਿਹੜੇ ਡੇਰੇ ਦੇ ਨਾਲ ਉਹਨਾਂ ਦੇ ਸਕੂਲ ਕਾਲਜਸ ਹੋਰ ਕਈ ਧਾਰਮਿਕ ادارے ਸਮਾਜ ਦੀ ਸੇਵਾ ਕਰ ਰਹੇ ਨੇ ਔਰ ਮੈਂ ਸਮਝਦਾ ਜਿੱਥੇ ਸੰਤ ਰੋਸ਼ਨ ਸਿੰਘ ਜੀ ਮਸਕੀਨ ਸੰਗਤ ਨੂੰ ਨਾਮ ਬਾਣੀ ਨਾਲ ਜੋੜ ਰਹੇ ਸੀ ਔਰ ਸਮਾਜ ਦੇ ਵਿੱਚ ਸਿੱਖਿਆ ਦਾ ਵੀ ਪ੍ਰਵਾਹ ਕਰ ਰਹੇ ਸੀ ਉਹਨਾਂ ਦੇ ਕਪੂਰਥਲਾ ਅਤੇ ਹੁਸ਼ਿਆਰਪੁਰ ਦੇ ਵਿੱਚ ਲਗਭਗ 14 ਵਿਧਿਆਗਧਾਰੇ ਚੱਲ ਰਹੇ ਨੇ। ਔਰ ਅੱਜ ਅਸੀਂ ਉਹਨਾਂ ਦੇ ਆਤਮਿਕ ਸ਼ਾਂਤੀ ਲਈ ਆਤਮਿਕ ਭਲੇ ਲਈ ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਆਏ ਆਂ। ਔਰ ਵਿਸ਼ੇਸ਼ ਤੌਰ ਤੇ ਬੀਬੀ ਜਗੀਰਕੌਰ ਜੀ ਵੀ ਪਹੁੰਚੇ ਨੇ ਔਰ ਜਥੇਦਾਰ ਅਕਾਲ ਤਖਤ ਦੇ ਸਹਿਬਾਨ ਵੀ ਪਹੁੰਚੇ ਨੇ। ਮੈਂ ਸਾਰਿਆਂ ਆਈ ਸੰਗਤ ਦਾ ਸਾਰਿਆਂ ਦਾ ਆਇਆ ਸਤਿਕਾਰ ਕਰਦਾ ਜੀ ਆਇਆਂ ਆਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ